ਤੁਹਾਡੀ ਭਲੀ ਖਲਾਰ ਓਏ।
ਅਸੀਂ ਰੋਜ਼ ਰਾਸ਼ਨ ਲੈ ਕੇ ਜਾਂਦੇ ਆ, ਪ੍ਰਸ਼ਾਦਾ ਲੈ ਕੇ ਜਾਂਦੇ ਹਾਂ ਸੰਗਤਾਂ ਵਾਸਤੇ, ਤੇ ਰੋਜ਼ ਮਤਲਬ ਆਹ ਰੋਡ ਪਹਿਲਾਂ ਚੱਲਦਾ ਸੀ ਤੇ ਅੱਜ ਰੋਡ ਦੇ ਵਿੱਚ ਪਾੜ ਬਹੁਤ ਪੈ ਗਏ ਆ। ਤੇ ਸਾਡੇ ਅੱਗੇ ਤੇ ਫੌਜੀਆਂ ਦੀ ਗੱਡੀ ਜਾ ਰਹੀ ਸੀ, ਅਸੀਂ ਉਹ ਪਿੱਛੇ ਪਿੱਛੇ ਜਾ ਰਹੇ ਹਾਂ। ਫੌਜੀਆਂ ਦੀ ਗੱਡੀ ਲੰਘ ਗਈ ਤੇ ਇੱਕਦਮ ਪਾੜ ਪੈ ਗਿਆ 10-20 ਫੁੱਟ ਦਾ ਥੱਲੇ ਨੂੰ।
ਇੱਕੋ ਦਮ ਪਾੜ ਪੈ
ਇੱਕਦਮ ਪਾੜ ਪੈ ਗਿਆ ਤੇ ਉਹ ਟਰੈਕਟਰ ਟਰਾਲੀ ਸਾਡਾ ਥੱਲੇ ਡੁੱਬ ਗਿਆ ਤੇ ਹੁਣ ਡੁੱਬਿਆ ਕੱਢਿਆ। ਅਸੀਂ ਆਪ ਡੁੱਬ ਗਏ ਸੀ, ਚਾਰ ਜਣੇ ਅਸੀਂ ਟਰੈਕਟਰ ਤੇ ਸੀ ਤੇ ਬਾਕੀ ਸਿੰਘ ਜਿਹੜੇ ਟਰਾਲੀ 'ਚ ਸੀ। ਤੇ ਫਿਰ ਅੱਗੇ ਜਾ ਕੇ 20 ਫੁੱਟ ਪਾੜ ਪੈ ਗਿਆ ਜਦੋਂ ਤੇ
10-20 ਫੁੱਟ ਦਾ ਤੁਸੀਂ ਕਿਹਾ ਇੱਕੋ ਦਮ ਪਾੜ ਪਿਆ ਸੀਗਾ, ਉਦੋਂ ਨੁਕਸਾਨ ਹੋਇਆ ਕੋਈ ਜਾਨੀ ਮਾਨੀ ਨੁਕਸਾਨ?
ਥੱਲੇ ਡੁੱਬ ਜਾਨੀ ਨਹੀਂ ਹੋਇਆ, ਜਾਨਾਂ ਸਾਰਿਆਂ ਦੀ ਬਚ ਗਈਆਂ। ਅਸੀਂ ਤਾਂ ਥੱਲੇ ਡੁੱਬ ਗਏ ਸੀ, ਮਤਲਬ 1-2 ਮਿੰਟ ਥੱਲੇ ਡੁੱਬੇ ਰਹੇ ਆ। ਫਿਰ ਪਾਣੀ ਨੇ ਸਾਨੂੰ ਅੱਗੇ ਧੱਕੇ ਲੈ ਗਏ, ਅੱਗੇ ਜ਼ਮੀਨਾਂ ਥੋੜੀਆਂ ਉੱਚੀਆਂ।
ਤੁਸੀਂ ਡੁੱਬ ਗਏ ਸੀਗੇ 1-2 ਮਿੰਟ?
2-3 ਮਿੰਟ ਡੁੱਬੇ ਰਹੇ ਅਸੀਂ ਇਹਦੇ।
ਤੇ ਫਿਰ ਬਾਹਰ ਕਿੱਦਾਂ ਨਿਕਲੇ, ਕਿੰਨੀ ਕੁ ਮੁਸ਼ਕਲ ਰਹੀ?
ਬਾਹਰ ਮੁੜ ਕੇ ਟਰਾਲੀ ਦਾ ਰੱਸਾ ਹੈਗਾ ਸੀ ਸਾਡੇ ਕੋਲ, ਫਿਰ ਉਹ ਜਿਹੜੇ ਸਿੰਘ ਟਰਾਲੀ 'ਚ ਸੀ ਉਹ ਪਿੱਛੇ ਨੂੰ ਨਿਕਲ ਆਏ, ਉਹਨਾਂ ਨੇ ਫਿਰ ਰੱਸਾ ਸੁੱਟਿਆ। ਫਿਰ ਜਾ ਕੇ ਅਸੀਂ ਉਧਰੋਂ ਜਾ ਕੇ ਫਿਰ ਨਿਕਲ ਕੇ ਆਏ ਤੇ ਫਿਰ ਆ ਕੇ ਫੌਜੀਆਂ ਨੇ ਸਾਡੀ ਹੈਲਪ ਕੀਤੀ ਹੈ।
ਇਹੋ ਹੀ ਇੰਨੀ ਕੁਦਰਤੀ ਮਾਰ ਪੈ ਗਈ ਹੈ, ਇੱਥੇ ਪੰਜਾਬ ਪੰਜਾਬ ਦੇ ਨਾਲ ਖੜ ਰਿਹਾ, ਪੰਜਾਬ ਹਰ ਵਾਰੀ ਹਰ ਸਟੇਟ 'ਚ ਖੜਦਾ ਹੈ, ਦੁਨੀਆ ਦੇ ਨਾਲ ਖੜਦਾ, ਪਰ ਪੰਜਾਬ ਨਾਲ ਕੋਈ ਨਹੀਂ ਖੜਿਆ।
ਪੰਜਾਬ ਨਾਲ ਅਸੀਂ ਭਈਆਂ ਨੂੰ ਰੋਟੀਆਂ ਖਵਾਉਣ ਚੱਲ ਜਾਂਦੇ ਆ, ਜਗ੍ਹਾ ਜਗ੍ਹਾ ਤੇ ਚੱਲ ਜਾਂਦੇ ਆ। ਕੋਈ ਬੰਦਾ ਹਿਮਾਚਲ ਤੋਂ ਆਇਆ ਇੱਥੇ ਸਾਡੇ ਵਾਸਤੇ? ਆਇਆ ਹਿਮਾਚਲ ਤੋਂ? ਤੁਸੀਂ ਕਵਰ ਕਰ ਰਹੇ ਮੀਡੀਆ ਵਾਲੇ, ਕੋਈ ਬੰਦਾ ਹਿਮਾਚਲ ਤੋਂ ਨਹੀਂ ਆਇਆ, ਕੋਈ ਕਿਸੇ ਰਾਜਸਥਾਨ ਤੋਂ ਕੋਈ ਬੰਦਾ ਨਹੀਂ ਆਇਆ। ਇੱਥੇ ਨੇੜੇ ਦੇ ਪਿੰਡ ਹੈਲਪ ਕਰ ਰਹੇ ਆ, ਸੰਸਥਾਵਾਂ ਕਰ ਰਹੀਆਂ, ਸੰਪਰਦਾਵਾਂ। ਇਹ ਭੁੱਚੋ ਵਾਲੇ ਮਹਾਂਪੁਰਖਾਂ ਨੇ ਰੋਜ਼ ਇੱਥੇ ਲੰਗਰ ਚਲਾਇਆ, ਪਕਾ ਕੇ ਲੈ ਕੇ ਜਾਂਦੇ, ਸੁੱਕਾ ਰਾਸ਼ਨ ਲੈ ਕੇ ਜਾਂਦੇ ਆ। ਤੇ ਬਾਕੀ ਯਾਰ ਸਰਕਾਰ ਜਿਹੜੀ ਆ ਨਾ, ਉਹ ਬਿਲਕੁਲ ਸੁੱਤੀ ਆ। ਇੱਥੇ ਆ ਕੇ ਸਾਰੇ ਲੀਡਰ, ਮੈਂ 20 ਚੈਨਲਾਂ ਨੂੰ ਸਵੇਰ ਦਾ ਇੰਟਰਵਿਊ, ਉੱਥੇ ਨਾ ਜਿੱਥੇ ਸ਼ੁਰੂ ਹੁੰਦਾ ਆ, ਜਿੱਥੇ ਪਾਣੀ, ਉੱਥੇ ਆ ਕੇ ਨਾ ਲੀਡਰ ਬਿਆਨ ਦੇ ਕੇ ਚਲੇ ਜਾਂਦੇ ਆ, ਲੀਡਰ ਬਿਆਨ ਦੇ ਕੇ ਚਲੇ ਜਾਂਦੇ ਆ ਵੀ ਅਸੀਂ ਤੁਹਾਡੇ ਨਾਲ ਨਾਲ। ਯਾਰ ਚੱਟਣਾ ਤੁਹਾਨੂੰ, ਤੁਸੀਂ ਇੱਥੇ ਆ ਕੇ ਲੋਕਾਂ ਨੂੰ ਬੇੜੀਆਂ ਦਿਓ, ਬੇੜੀਆਂ ਦੇ ਰਾਸ਼ਨ ਨੂੰ ਟਰੈਕਟਰ ਟਰਾਲੀਆਂ ਡੁੱਬਣੇ।
ਇੱਥੇ ਤੇ ਬੇੜੀਆਂ ਦੀ ਲੋੜ ਸੀਗੀ ਤੇ ਇੱਥੇ ਤੁਸੀਂ ਟਰਾਲੀਆਂ ਦੇ ਨਾਲ ਸੇਵਾ ਤੇ ਲੱਗੇ।
ਪ੍ਰਸ਼ਾਸਨ ਆ ਹੀ ਨਹੀਂ ਰਿਹਾ ਇੱਥੇ ਤੇ ਲੋਕਾਂ ਨੇ ਹੁਣ ਜਾਨ ਤੇ ਖੇਡ ਕੇ ਤੇ ਅਗਲਿਆਂ ਨੂੰ ਰੋਟੀ ਖਵਾਉਣੀ ਨਾ, ਜਿਹੜੇ ਸਾਡੇ ਸਿੰਘ ਅੱਗੇ ਫਸੇ ਆ ਜਿਹੜੇ
ਤੁਸੀਂ ਆਪਣੀ ਜਾਨ ਤੇ ਖੇਡ ਕੇ ਲੋਕਾਂ ਨੂੰ ਸੇਵਾ ਦੇ ਲਈ ਅੱਗੇ ਹੋਏ ਹੋ। ਤੁਸੀਂ ਡੁੱਬੇ ਰਹਿ ਗਏ 1-2 ਮਿੰਟ ਦੇ ਲਈ, ਉਹ ਪਿੱਛੇ ਤੁਹਾਡੇ ਟਰਾਲੀ ਸੀ ਜਿੰਨੇ ਤੁਹਾਨੂੰ ਬਚਾ ਲਿਆ। ਜੇ ਉਹ ਟਰਾਲੀ ਨਾ ਹੁੰਦੀ ਅੱਜ ਸ਼ਾਇਦ ਪਤਾ ਵੀ ਨਾ ਲੱਗਦਾ ਕਿੱਥੇ ਰੁੜ
ਨਹੀਂ ਪਤਾ ਲੱਗਣਾ ਕਿ ਰੁੜ ਗਏ ਸਾਰੇ। ਪਰ ਇਹ ਵੀ ਪ੍ਰਸ਼ਾਸਨ ਜਿਹੜੇ ਆ ਨਾ, ਇਹਨਾਂ ਨੂੰ ਜਿੰਨੇ ਲੀਡਰ ਇੱਥੇ ਆਉਂਦੇ ਆ ਫੋਟੋਆਂ ਲਵਾ ਕੇ ਕਿਨਾਰੇ ਤੇ ਚਲੇ ਜਾਂਦੇ ਆ, ਇਹਨਾਂ ਕੋਲ ਡਰਾਮੇ ਨਾ ਕਰੋ। ਇੱਥੇ ਲੋੜ ਆ ਬੇੜੀਆਂ ਦੀ, ਉੱਥੋਂ ਬੇੜੀਆਂ ਸ਼ੁਰੂ ਹੋ ਜਾਣ, ਅੱਗੇ ਤੇ 10-10 12-12 ਫੁੱਟ ਪਾਣੀ ਆ।